ਸਾਡੇ ਪੰਜਾਬ ਦੇ ਕਿਸਾਨਾਂ ਨੇ ਆਪਣੀ ਹੱਡ ਭੰਨਵੀਂ ਮਿਹਨਤ ਦੇ ਨਾਲ ਤੇ ਆਪਣੀ ਅਕਲ ਦੇ ਨਾਲ ਤੇ ਮਜ਼ਦੂਰਾਂ ਨਾਲ ਜੋਟੀ ਪਾ ਕੇ ਉਸ ਵੇਲੇ ਜਦੋਂ ਸਮੇਂ ਦੇ ਹਾਕਮ ਬਾਹਰੋਂ ਠੂਠਾ ਫੜ ਕੇ ਅਨਾਜ ਮੰਗਦੇ ਸੀ ਤੇ ਇੱਥੇ ਹਰਾ ਇਨਕਲਾਬ ਲੈ ਕੇ ਆਂਦਾ, ਯਾਨੀ ਅੰਨ ਦੇ ਭੰਡਾਰ ਤੂੜੇ, ਠੂਠਾ ਛੁਡਾਇਆ ਤੇ ਅਜੇ ਕਹਿੰਦੇ ਕਿਸਾਨ ਕੰਮ ਛੱਡ ਗਿਆ। ਉਹ ਕਿਸਾਨ ਜਿਹਨੇ ਟਿੱਬਿਆਂ ਤੇ ਜਿੱਥੇ ਮੂਸ਼ੀਆਂ ਖੇਡਦੀਆਂ ਸੀ, ਅੰਗੂਰ ਵੀ ਪੈਦਾ ਕੀਤੇ, ਦੁੱਧ ਵੀ ਪੈਦਾ ਕੀਤਾ ਤੇ ਅੱਜ ਖੁਦਕੁਸ਼ੀਆਂ ਕਰ ਰਿਹਾ ਹੈ। ਲਓ ਜੀ, ਮੈਂ ਪੇਸ਼ ਕਰਦਾ ਬੋਲੀਆਂ, ਖੇਤੀ ਤੇ ਬੋਲੀਆਂ ਕਿ ਅੱਜ ਇਸ ਹਰੇ ਇਨਕਲਾਬ ਦੀ ਹਰਿਆਲੀ ਬਈ ਹੁਣ ਪੀਲੀ ਪੈ ਗਈ ਹੈ। ਰਹਿ ਗਏ ਜੱਟ ਖੁਰਚਦੇ ਵੱਟਾਂ, ਰਹਿ ਗਏ ਅਸੀਂ ਖੁਰਚਦੇ ਵੱਟਾਂ ਤੇ ਲੁੱਟ ਕੇ ਦਿੱਲੀ ਲੈ ਗਈ ਹੈ। ਲਓ ਜੀ, ਪੇਸ਼ ਕਰਨਾ ਬੋਲੀਆਂ ਖੇਤੀ ਤੇ ਬੋਲੀਆਂ। ਖੇਤੀ, ਖੇਤੀ, ਖੇਤੀ। ਖੇਤੀ, ਖੇਤੀ, ਖੇਤੀ ਨਵੀਆਂ ਕਾਢਾਂ ਦੇ, ਆਓ ਹੋਈਏ ਕਿਸਾਨੋ, ਆਓ ਹੋਈਏ ਕਿਸਾਨੋ ਭੇਤੀ, ਹੱਥ ਉੱਤੇ ਹੱਥ ਧਰਿਆਂ ਨਾ ਹੋਣ 32 ਤੋਂ, ਨਾ ਹੋਣ 32 ਤੋਂ 33। ਆਸਾਂ ਦੀ ਢਿੱਗ ਉਸਰੀ ਪਰ ਕਿਰ ਗਈ ਵਾਂਗ, ਕਿਰ ਗਈ ਵਾਂਗ ਬਰੇਤੀ, ਓ ਛਵੀਆਂ ਦੀ ਰੁੱਤ ਆਈ। ਓ ਕਰੋ ਤਿੱਖੀਆਂ ਮਾਰ ਕੇ ਰੇਤੀ, ਓ ਛਵੀਆਂ ਦੀ ਰੁੱਤ ਆਈ। ਕਰੋ ਤਿੱਖੀਆਂ ਮਾਰ ਕੇ ਰੇਤੀ, ਓ ਛਵੀਆਂ ਦੀ ਰੁੱਤ ਆਈ। ਛੋਲੇ, ਛੋਲੇ, ਛੋਲੇ ਚਿੱਟੇ ਫੁੱਟ ਦਹੀਂ ਵਰਗੇ, ਦੇਣ ਮੰਡੀਏ ਕਪਾਹ ਨੂੰ, ਦੇਣ ਮੰਡੀਏ ਕਪਾਹ ਨੂੰ ਓਲੇ। ਜੱਟ ਬੈਠਾ ਬੁੱਝ ਬਣਿਆ ਜਦੋਂ ਸੇਠ ਬਹੀ ਨੂੰ, ਜਦੋਂ ਸੇਠ ਬਹੀ ਨੂੰ ਫੋਲੇ। ਐਸੇ ਆਨੰਦ ਮਾਣਦੇ ਅਸੀਂ ਰੱਖੇ ਹਾਂ ਨਿਮਾਣੇ, ਅਸੀਂ ਰੱਖੇ ਹਾਂ ਨਿਮਾਣੇ ਗੋਲੇ ਵੀ ਅੰਨ ਦੇ ਗੋਦਾਮ ਭਰ ਲਏ। ਸਾਡੇ ਸੱਖਣੇ ਪਏ ਭੜੋਲੇ ਵੀ ਅੰਨ ਦੇ ਗੋਦਾਮ ਭਰ ਲਏ। ਸੱਖਣੇ ਪਏ ਭੜੋਲੇ ਵੀ ਅੰਨ ਦੇ ਗੋਦਾਮ ਭਰ ਲਏ। ਕਣਕੇ, ਕਣਕੇ, ਕਣਕੇ ਵਾਹੁਣ ਵਾਲੇ ਵਾਹ ਬੀਜਦੇ, ਡਿੱਗੇ ਮੱਥਿਓਂ ਪਸੀਨਾ, ਡਿੱਗੇ ਮੱਥਿਓਂ ਪਸੀਨਾ ਬਣ ਕੇ ਸ਼ਾਹ ਦੇ ਗੋਦਾਮਾਂ ਹਟਿਓ। ਤੇਰੀ ਅੰਦਰ ਜੰਜੀਰੀ, ਤੇਰੀ ਅੰਦਰ ਜੰਜੀਰੀ ਛਣ ਕੇ ਕਵੀਆਂ ਨੇ ਕਲਮ ਚੁੱਕੀ, ਤੈਨੂੰ ਲਿਖਿਆ ਮੁਕੇ ਹੈ, ਤੈਨੂੰ ਲਿਖਿਆ ਮੁਕੇ ਹੈ ਤਣ ਕੇ ਨੀ ਬੱਲੀਏ ਕਣਕ ਦੀਏ। ਤੂੰ ਖੁਬਜ਼ਾ ਸੇਲਾ ਬਣ ਕੇ ਨੀ ਬੱਲੀਏ ਕਣਕ ਦੀਏ, ਖੁਬਜ਼ਾ ਸੇਲਾ ਬਣ ਕੇ ਨੀ ਬੱਲੀਏ ਕਣਕ ਦੀਏ।
ਨਰਮਾ, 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 LH 920 ਸਾਡਾ ਲੁਧਿਆਣੋਂ ਲਿਆਇਆ, ਸਾਡਾ ਲੁਧਿਆਣੋਂ ਲਿਆਇਆ। ਕਰਮਾ ਬਚ ਗਿਆ ਲੋਆਂ ਤੋਂ, ਤੇਲੇ ਸੁੰਡੀਆਂ ਖਾ ਲਿਆ, ਮਿਲੀ ਬੱਗ ਨੇ ਖਾ ਲਿਆ ਜਰਮਾ। ਵੇ ਸਪਰੇਹਾਂ ਸੱਤ ਕਰੀਆਂ, ਮੰਡੀ ਵੇਚਣ ਗਿਆ, ਮੰਡੀ ਵੇਚਣ ਗਿਆ ਨੇ ਕਰਮਾ, ਹੋ ਢੇਰੀ ਤੇ ਆਕੜ ਗਿਆ। ਉਹ ਪਾਲਾ ਪੋਹ ਦਾ ਮਾਰ ਗਿਆ ਕੜਮਾ, ਹੋ ਢੇਰੀ ਤੇ ਆਕੜ ਗਿਆ। ਉਹ ਪਾਲਾ ਪੋਹ ਦਾ ਮਾਰ ਗਿਆ ਕੜਮਾ, ਹੋ ਢੇਰੀ ਤੇ ਆਕੜ ਗਿਆ। ਝੋਨਾ, ਝੋਨਾ, ਝੋਨਾ ਤੱਤੇ ਪਾਣੀ ਵਿੱਚ ਬੀਜਿਆ, ਕੋਡੀ ਢੂਹੀ ਔਖਾ ਹੋ ਗਿਆ, ਕੋਡੀ ਢੂਹੀ ਔਖਾ ਹੋ ਗਿਆ ਖੜਾਉਣਾ। ਰੰਗਲੇ ਪੰਜਾਬ ਜਿੰਨਾ ਨਹੀਂ ਝੜਦਾ ਕਿਤੇ, ਨਹੀਂ ਝੜਦਾ ਕਿਤੇ ਇਹ ਹੋਣਾ। ਗੰਜ ਹੈ ਗਰੀਬੀ ਦਾ, ਦੇਸੇ ਤਾਲੂਆ ਹੋਇਆ ਸਿਰ, ਦੇਸੇ ਤਾਲੂਆ ਹੋਇਆ ਸਿਰ ਘੋਨਾ। ਵੇ ਘੂੜੀਆਂ ਜੱਟ ਵੱਟਦਾ, ਉਹ ਦੇਖ ਰੁਲਦਾ ਮੰਡੀ ਦੇ ਵਿੱਚ ਸੋਨਾ, ਘੂੜੀਆਂ ਜੱਟ ਵੱਟਦਾ। ਦੇਖ ਰੁਲਦਾ ਮੰਡੀ ਦੇ ਵਿੱਚ ਸੋਨਾ, ਵੇ ਘੂੜੀਆਂ ਜੱਟ ਵੱਟਦਾ। ਰਾਇਆ, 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 ਨੰਬਰਾਂ ਦੇ 8 ਕਿੱਲੇ, ਉਹਨਾਂ ਪਹਿਲਾਂ ਅਸ਼ਟਾਮ, ਉਹਨਾਂ ਪਹਿਲਾਂ ਅਸ਼ਟਾਮ ਲਿਖਾਇਆ। ਪਿੰਡ ਵਿੱਚ ਗੱਲਾਂ ਹੁੰਦੀਆਂ ਜਦੋਂ ਫੋਰਡ ਟਰੈਕਟਰ, ਜਦੋਂ ਫੋਰਡ ਟਰੈਕਟਰ ਲਿਆਇਆ, ਕਿਸ਼ਤਾਂ ਦੇ ਕਰਜ਼ੇ ਦਾ ਉਹਨੂੰ ਚੇਤਾ ਮੂਲ ਨਾ, ਉਹਨੂੰ ਚੇਤਾ ਮੂਲ ਨਾ ਆਇਆ। ਬੈਂਕ ਵਾਲੇ ਬਾਹਰ ਖੜੇ, ਸੈਨਤ ਨਾਲ ਸਮਝਾਇਆ, ਬੈਂਕ ਵਾਲੇ ਬਾਹਰ ਖੜੇ, ਸੈਨਤ ਨਾਲ ਸਮਝਾਇਆ, ਬੈਂਕ ਵਾਲੇ ਬਾਹਰ ਖੜੇ। ਦਾਣਾ, ਦਾਣਾ, ਦਾਣਾ ਬੈਂਕ ਦੇ ਕਰਜ਼ੇ ਚ, ਬਾਪੂ ਦੇਖ ਲਿਆ ਮੰਡੀ ਦਾ, ਬਾਪੂ ਦੇਖ ਲਿਆ ਮੰਡੀ ਦਾ ਥਾਣਾ। ਗਿੱਲੇ ਗੋਹੇ ਪੈਰ ਨਾ ਧਰੇ, ਦੱਸ ਇਹ ਕੀ ਵਰਤ ਗਿਆ, ਭਲਾ ਇਹ ਕੀ ਵਰਤ ਗਿਆ ਭਾਣਾ। ਵੇ ਹਰੀ ਕ੍ਰਾਂਤੀ ਨੂੰ ਕੀ ਰਗੜ ਫੋੜੇ ਤੇ, ਕੀ ਰਗੜ ਫੋੜੇ ਤੇ ਲਾਣਾ ਬਈ ਸਾਡੇ ਫੋੜੇ ਦਾ, ਬਾਹਰ ਸੁੱਕਾ ਨਹੀਂ ਜਾਣਾ ਬਈ ਸਾਡੇ ਫੋੜੇ ਦਾ, ਬਾਹਰ ਸੁੱਕਾ ਨਹੀਂ ਜਾਣਾ ਬਈ ਸਾਡੇ ਫੋੜੇ ਦਾ।
ਹਾੜੀ ਸਾਉਣੀ ਹਾੜੀ ਅੱਗੇ ਨਾਲ ਹੁੰਦੀ ਚੌਗਣੀ, ਸਾਡੀ ਕਾਮਿਆਂ ਦੀ ਜਿੰਦ ਸੂਲੀ, ਸਾਡੀ ਕਾਮਿਆਂ ਦੀ ਜਿੰਦ ਸੂਲੀ ਚਾੜ੍ਹੀ। ਬਿਨ ਦਿੱਤੇ ਕਰਜ਼ੇ ਚ ਵਿਆਜ ਬੇਲ ਵਾਂਗ ਵਧੇ ਰੁੱਤ, ਵਿਆਜ ਬੇਲ ਵਾਂਗ ਵਧੇ ਰੁੱਤ ਸਾੜੀ। ਮੁੜ ਕੇ ਦਾ ਮੁੱਲ ਮਿੱਤਰਾ ਓਏ ਤਰੀ ਹੋਰਨਾਂ ਦੀ ਕਰੀ ਜਾਵੇ, ਤਰੀ ਹੋਰਨਾਂ ਦੀ ਕਰੀ ਜਾਵੇ ਗਾੜ੍ਹੀ। ਓਏ ਕੱਢ ਤੱਕ ਝੂਮਰ ਬਈ, ਸਾਡੀ ਟਸ ਟਸ ਕਰਦੀ ਨਾੜੀ, ਕੱਢ ਤੱਕ ਝੂਮਰ ਬਈ। ਸਾਡੀ ਟਸ ਟਸ ਕਰਦੀ ਨਾੜੀ, ਕੱਢ ਤੱਕ ਝੂਮਰ ਬਈ। ਮੱਕੀਆਂ, ਮੱਕੀਆਂ, ਮੱਕੀਆਂ ਭੁੱਲ ਗਈ ਪੱਤਿਆਂ ਨੂੰ, ਨਾਲੇ ਭੁੱਲ ਗਈ ਪੀਹਣੀਆਂ, ਨਾਲੇ ਭੁੱਲ ਗਈ ਪੀਹਣੀਆਂ ਚੱਕੀਆਂ। ਦੋਧਿਆਂ ਨੂੰ ਡਰ ਠੁੰਗ ਗਈ, ਕਿੱਥੇ ਸੱਜਣਾਂ ਗਲੇਲਾਂ, ਕਿੱਥੇ ਮਿੱਤਰਾਂ ਗਲੇਲਾਂ ਰੱਖੀਆਂ। ਗੋਪੀਏ ਤਿਆਰ ਕਰੋ ਜਦ ਹੋਵਣ ਫਸਲਾਂ, ਜਦ ਹੋਵਣ ਫਸਲਾਂ ਪੱਕੀਆਂ। ਓਏ ਬੋਲਾਂ ਦੀ ਰਾਖੀ ਲਈ ਬਣ ਜੋ ਡੂਮਣਾਂ ਮੱਖੀਆਂ, ਓਏ ਬੋਲਾਂ ਦੀ ਰਾਖੀ ਲਈ ਪੈਣਾ ਬਣਨਾ ਡੂਮਣਾਂ ਮੱਖੀਆਂ, ਓਏ ਬੋਲਾਂ ਦੀ ਰਾਖੀ ਲਈ। ਡਰਨਾ, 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 ਉੱਤੋਂ ਆਇਆ ਮਹੀਨਾ 13ਵਾਂ, ਪੱਕੀ ਫਸਲ ਉੱਤੇ ਗੜਿਆਂ ਦਾ, ਪੱਕੀ ਫਸਲ ਉੱਤੇ ਗੜਿਆਂ ਦਾ ਵਰ੍ਹਨਾ। ਧੀ ਦਾ ਵਿਆਹ ਧਰਿਆ, ਉੱਤੋਂ ਬੁੜ੍ਹੇਵਾ ਆ ਗਿਆ, ਉੱਤੋਂ ਬੁੜ੍ਹੇਵਾ ਆ ਗਿਆ ਮਰਨਾ। ਫਾਕਿਆ ਨਾ ਸਿਆਲ ਕੱਢਿਆ ਓਏ ਮੁੜੇ ਮੰਡੀਓਂ ਝਾੜ ਕੇ, ਮੁੜੇ ਮੰਡੀਓਂ ਝਾੜ ਕੇ ਪਰਨਾ। ਵੀ ਝੂਲਾ ਗੁਲਾਮੀ ਦਾ ਲਾਹੇ ਬਿਨਾਂ ਨੀ ਸਰਨਾ, ਵੀ ਝੂਲਾ ਗੁਲਾਮੀ ਦਾ ਲਾਹੇ ਬਿਨਾਂ ਨੀ ਸਰਨਾ, ਵੀ ਝੂਲਾ ਗੁਲਾਮੀ ਦਾ। ਦਾਤੀ, ਦਾਤੀ, ਦਾਤੀ ਕਣਕ ਕੰਬਾਈਨ ਵੱਢਦੀ, ਜੱਟ ਤੋਰਦੇ ਤਾਣ ਕੇ, ਜੱਟ ਤੋਰਦੇ ਤਾਣ ਕੇ ਛਾਤੀ। ਮੇਲੇ ਵਿੱਚ ਢੋਲ ਵੱਜਦੇ, ਬਣ ਠਣ ਜਿਉਂ ਤੁਰਨ, ਉਹ ਬਣ ਠਣ ਜਿਉਂ ਤੁਰਨ ਬਰਾਤੀ। ਦਾਤੀ ਨੂੰ ਲਵਾ ਦੇ ਘੁੰਗਰੂ, ਕੋਈ ਸਮਾਂ ਸੀ ਗੀਤ ਦਾ, ਕੋਈ ਸਮਾਂ ਸੀ ਗੀਤ ਦਾ। ਚਾਅ ਸੀ ਸੋਚਾਂ ਸੁਪਨਿਆਂ ਨੂੰ, ਲਾਈਏ ਚਿਣਗ ਚਵਾਤੀ, ਸੋਚਾਂ ਸੁਪਨਿਆਂ ਨੂੰ ਲਾਈਏ ਚਿਣਗ ਚਵਾਤੀ, ਸੋਚਾਂ ਸੁਪਨਿਆਂ ਨੂੰ। ਚਲੋ ਲਾਈਏ ਚਿਣਗ ਚਵਾਤੀ, ਸੋਚਾਂ ਸੁਪਨਿਆਂ ਨੂੰ।